ਹਾਂਜੀ ਮੈਂ ਜਗਦੀਪ ਸਿੰਘ ਐਸਲੂ ਦੇ ਸਾਉਂਢੀਂ ਦੇ ਅਧੀਨ ਹੁੰਦੇ ਸਮੂਹ ਖਪਤਕਾਰਾਂ ਨੂੰ ਇਹ ਬੇਨਤੀ ਕਰਦਾ ਕਿ ਕਣਕ ਦੀ ਫਸਲ ਲਗਭਗ ਤਿਆਰ ਹੋ ਚੁੱਕੀ ਹੈ ਜਿਹਦੇ ਮੱਦੇਨਜ਼ਰ ਇਹ ਪਿਸਪਲਾਈ ਸਵੇਰੇ 5 ਤੋਂ 9 ਕਰ ਦਿੱਤੀ ਗਈ ਹੈ ਤਾਂ ਕਿ ਜ਼ਰੂਰੀ ਲੋੜਾਂ ਵਾਸਤੇ ਸਵੇਰੇ 5 ਤੋਂ 9 ਹੀ ਜਿਹੜਾ ਬਿਜਲੀ ਦੀ ਵਰਤੋਂ ਕੀਤੀ ਜਾਵੇ ਦਿਨ ਦੇ ਟਾਈਮ ਇਹ ਪਿਸਪਲਾਈ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਰਹੀ ਇਸ ਤੋਂ ਇਲਾਵਾ ਸਬਤਕਰਨ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਆਪਣੇ ਜੋ ਜੀਓ ਸਵਿਚ ਨੇ ਜਾਂ ਲਾਈਨਰ ਦੇ ਥੱਲੇ ਜਗ੍ਹਾ ਨੂੰ ਸਾਫ਼ ਰੱਖਿਆ ਜਾਵੇ ਅਤੇ ਜਦ ਵੀ ਕੋਈ ਅਬਨਾਰਮਲਟੀ ਉਹ ਫੀਲ ਕਰਦੇ ਆ ਜਾਂ ਮਹਿਸੂਸ ਕਰਦੇ ਨੇ ਤਾਂ ਤੁਰੰਤ ਦਫ਼ਤਰ ਨੂੰ ਜਾਂ ਕਿਸੇ ਵੀ ਕਰਮਚਾਰੀ ਨੂੰ ਜੋ ਮਹਿਕਮੇ ਨਾਲ ਸੰਬੰਧਤ ਆ ਉਸ ਨੂੰ ਸੂਚਨਾ ਦਿੱਤੀ ਜਾਵੇ ਤਾਂ ਜੋ ਮੁਸ਼ਕਲ ਦਾ ਸਮੇਂ ਸਿਰ ਨਿਪਟਾਰਾ ਕੀਤਾ ਜਾ ਸਕੇ ਮੈਂ ਸਾਰੇ ਕਰਮਚਾਰੀਆਂ ਤੋਂ ਸਹਿਯੋਗ ਦੀ ਮੰਗ ਕਰਦਾ ਹਾਂ ਧੰਨਵਾਦ